ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ, ਉਹ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿਦਾਂ ਦੇ ਲੱਗਦੇ ਨੇ ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਜਿਹੜਾ ਸੇਮ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏਗੇ, ਸਾਰੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਆਪਣੇ ਵਰਕ ਦੇ ਨਾਲ ਸਾਰੇ ਸੂਟ ਤਿਆਰ ਹੋਏ ਹੋਏ ਨੇਗੇ। ਵਰਕ ਦੀ ਜਿਹੜੀ ਆਪਾਂ ਡਿਟੇਲ ਆ ਤੁਹਾਨੂੰ ਫੁੱਲ ਵੀਡੀਓ ਵਿੱਚ ਦੇਵਾਂਗੇ ਵੀ ਕਿਹੜਾ ਫੈਬਰਿਕ ਲਗਾਇਆ, ਕਿਵੇਂ ਵਰਕ ਕੀਤਾ ਹੈਗਾ। ਤੇ ਤੁਸੀਂ ਸਾਰਾ ਆਪਣਾ ਡਿਟੇਲ ਹਨਾ ਆਪਣੀ ਦੇਖ ਕੇ ਜਿਵੇਂ ਤੁਹਾਨੂੰ ਕੋਈ ਸੂਟ ਪਸੰਦ ਹੋਇਆ, ਤੁਸੀਂ ਉਦਾਂ ਹੀ ਆਪਣਾ ਸੂਟ ਜਿਹੜਾ ਆਰਡਰ ਕਰ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ ਇੰਸਟਾ ਤੇ ਜਰੂਰ ਫੋਲੋ ਕਰੋ। Sandhu Boutique Kotduna ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਬਾਕਸ ਤੇ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਉੱਥੋਂ ਵੀ ਆਪਣੇ ਡਿਜ਼ਾਈਨ ਵਗੈਰਾ ਤੁਸੀਂ ਦੇਖ ਕੇ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਤੁਹਾਡੀ ਡਿਜ਼ਾਈਨਿੰਗ ਤੁਹਾਡੀ ਆਪਣੀ ਵੀ ਹੋ ਸਕਦੀ ਆ ਤੇ ਸਾਡੇ ਵਾਲੇ ਵੀ ਹੋ ਸਕਦੇ, ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਆਪਣੇ ਅੱਜ ਵਾਲੇ ਜੋ ਸੂਟ ਨੇਗੇ, ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਣਾ ਸਿਮਰ ਔਰਗੈਂਜ਼ਾ ਦੀ ਫੈਬਰਿਕ ਹੈਗੀ। ਸਿਮਰ ਔਰਗੈਂਜ਼ਾ ਦਾ ਸੂਟ ਆਪਣੇ ਪੂਰਾ ਵਧੀਆ ਹੈਵੀ ਤਿਆਰ ਹੋਇਆਗਾ। ਇਹ ਸਾਰਾ ਸੂਟ ਸਿਮਰ ਔਰਗੈਂਜ਼ਾ ਦੀ ਫੈਬਰਿਕ ਆ। ਬਹੁਤ ਜ਼ਿਆਦਾ ਸੋਹਣਾ ਜਿਹਾ ਇਹ ਕਲਰ ਹੈਗਾ। ਇਹ ਨਾ ਤਾਂ ਇਹ ਪਿੰਕ ਕਲਰ ਆ, ਨਾ ਹੀ ਪੀਚ ਕਲਰ ਹੈਗਾ। ਪਿੰਕ ਪੀਚ ਦਾ ਨਾ ਕੰਬੀਨੇਸ਼ਨ ਜਾਂ ਕਾਫੀ ਸੋਹਣਾ ਕਲਰ ਹੈਗਾ। ਇਹ ਆਪਣੀ ਸਿਮਰ ਔਰਗੈਂਜ਼ਾ ਦੀ ਫੈਬਰਿਕ ਹੈਗੀ। ਸਾਰਾ ਆਪਾਂ ਪੂਰਾ ਹੈਵੀ ਸੂਟ ਤਿਆਰ ਕਰਵਾਇਆ ਹੈਗਾ ਇਹ ਹੈਂਡ ਵਰਕ ਦੇ ਵਿੱਚ। ਇਹ ਵਾਲਾ ਇਹਦਾ ਵਰਕ ਹੈਗਾ, ਇਹਦਾ ਘੇਰੇ ਦਾ ਵਰਕ ਹੈਗਾ। ਇਹਦਾ ਦੇਖੋ ਘੇਰੇ ਦੇ ਉੱਪਰ ਵਰਕ ਹੈਗਾ ਤੇ ਇਹਦੇ ਇੱਦਾਂ ਸੈਂਟਰ ਪੈਨਲ ਨੇਗੇ, ਸੈਂਟਰ ਪੈਨਲ ਨੇ ਤੇ ਨੈਕ ਦਾ ਵਰਕ ਹੈਗਾ। ਦੇਖੋ, ਇਹ ਜਿਹੜਾ ਕਸਟਮਰ ਹੈ ਇਹਨੇ ਆਪਣਾ ਏ ਲਾਈਨ ਦੇ ਵਿੱਚ ਸੂਟ ਰੈਡੀ ਕਰਵਾਇਆ। ਤੁਸੀਂ ਆਪਣਾ ਹਨਾ ਜਿਹੜਾ ਸੂਟ ਹੈਗਾ ਉਹ ਆਪਣਾ ਸਲਵਾਰ ਸੂਟ ਜਿਵੇਂ ਆਪਾਂ ਰੈਡੀ ਕਰਵਾਉਣਾ ਹੁੰਦਾ ਸਿੰਪਲ, ਉਹਦਾ ਵੀ ਕਰਵਾ ਸਕਦੇ ਹੋਗੇ। ਉਹ ਤਾਂ ਤੁਹਾਡੀ ਆਪਣੀ ਪਸੰਦ ਆ ਨਾ, ਜਿਵੇਂ ਤੁਸੀਂ ਕਹੋਗੇ ਆਪਾਂ ਉਹਦੇ ਤਿਆਰ ਕਰਵਾਉਣਾ। ਇਹ ਆਪਾਂ ਏ ਲਾਈਨ ਦੇ ਵਿੱਚ ਤਿਆਰ ਕਰਵਾਇਆ ਹੈਗਾ। ਦੇਖੋ, ਇਹ ਹੈਗਾ ਸਾਰਾ ਫਰੰਟ ਸਾਈਡ ਇਹਦਾ, ਨੈਕ ਵਗੈਰਾ ਤੇ ਇਹਦਾ ਵਰਕ ਹੋਇਆ ਹੈਗਾ ਸਾਰਾ ਐਵੇਂ। ਤੇ ਇਹਦੇ ਬੈਕ ਸਾਈਡ ਵੀ ਤੁਹਾਨੂੰ ਓਨਾ ਹੀ ਵਰਕ ਮਿਲੂਗਾ। ਦੇਖੋ, ਇਹ ਆ ਗਈ ਇਹਦੀ ਬੈਕ ਸਾਈਡ। ਜੇ ਹੁਣ ਦੇਖੋ ਤੁਸੀਂ ਆਪਣਾ ਏ ਲਾਈਨ ਦੇ ਵਿੱਚ ਕਰਵਾਉਣਾਗਾ, ਏ ਲਾਈਨ ਦੇ ਵਿੱਚ ਆਪਾਂ ਨੂੰ ਬੈਕ ਸਾਈਡ ਵੀ ਘੇਰੇ ਦੇ ਉੱਪਰ ਵਰਕ ਕਰਵਾਉਣਾ ਪੈਂਦਾ। ਜੇ ਤੁਸੀਂ ਸਿੰਪਲ ਸੂਟ ਤਿਆਰ ਕਰਵਾਉਣਾਗਾ ਤਾਂ ਸਿੰਪਲ ਸੂਟ ਆਪਣਾ ਕੱਲਾ ਫਰੰਟ ਵਾਲਾ ਵਰਕ ਵੀ ਕਰਵਾ ਸਕਦੇ ਹੋ। ਦੇਖੋ, ਇਹ ਵਾਲਾ ਆ ਗਿਆ ਆਪਣਾ ਬੈਕ ਤੇ ਵਰਕ, ਇੱਧਰ ਆ ਗਿਆ ਆਪਣਾ ਫਰੰਟ ਵਾਲਾ, ਇਹ ਵਾਲਾ ਫਰੰਟ ਵਰਕ ਆ ਗਿਆ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਵਧੀਆ ਹੈਵੀ ਸੂਟ ਤਿਆਰ ਹੋਇਆ ਹੈਗਾ। ਸਿਮਰ ਔਰਗੈਂਜ਼ਾ ਦੀ ਇਹਦੀ ਫੈਬਰਿਕ ਹੈਗੀ ਤੇ ਇਹਦੇ ਬਾਜੂ ਦਾ ਵਰਕ ਦੇਖੋ ਪੂਰਾ ਵਧੀਆ ਆਪਣਾ। ਦੇਖੋ ਬਾਂਹ ਦਾ ਵਰਕ ਕਿੰਨਾ ਹੈਵੀ ਕੀਤਾ ਹੋਇਆ ਹੈਗਾ, ਬਾਜੂ ਦਾ ਵਰਕ ਪੂਰਾ ਹੈਵੀ ਹੈ ਇਹਦਾ, ਇੱਦਾਂ ਕਾਫੀ ਸੋਹਣਾ ਦੇਖੋ ਬਾਜੂ ਦਾ ਵਰਕ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਡਿਫਰੈਂਟ ਸਟਾਈਲ ਜਿਹੜਾ ਸੂਟ ਹੈਗਾ, ਡਿਫਰੈਂਟ ਫੈਬਰਿਕ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ। ਸਿਮਰ ਔਰਗੈਂਜ਼ਾ ਜਿਹੜੀ ਫੈਬਰਿਕ ਆ, ਫੁੱਲ ਪਾਰਟੀ ਵੇਅਰ ਫੈਬਰਿਕ ਆ। ਇਹ ਬਹੁਤ ਹੀ ਜ਼ਿਆਦਾ ਵਧੀਆ ਸ਼ਾਈਨਿੰਗ ਵਾਲਾ ਫੈਬਰਿਕ ਆ ਤੇ ਤੁਸੀਂ ਕਿਵੇਂ ਮਰਜ਼ੀ ਆਪਣਾ ਇੱਥੇ ਸੂਟ ਜਿਹੜਾ ਤਿਆਰ ਕਰਵਾ ਸਕਦੇ ਹੋ। ਦੇਖੋ, ਇਧਰ ਬਾਟਮ ਦਾ ਵਰਕ ਹੈਗਾ, ਬਾਟਮ ਦਾ ਵਰਕ ਵੀ ਆਪਣਾ ਪੂਰਾ ਹੈਵੀ ਰੈਡੀ ਕਰਵਾਇਆ ਆਪਾਂ ਨੇ।
ਪੂਰਾ ਹੈਵੀ ਵਰਕ ਆਪਣਾ ਬਾਟਮ ਤੇ ਵੀ, ਪੂਰਾ ਵਧੀਆ ਵਰਕ ਹੈ ਜਿਹੜਾ ਬਾਟਮ ਦਾ। ਹਾਂਜੀ, ਦੇਖੋ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਆਪਾਂ ਨੇ, ਇਹ ਵੀ ਆਪਣਾ ਔਰਗੈਂਜ਼ਾ ਦਾ ਹੀ ਦੁਪੱਟਾ ਹੈਗਾ। ਇਹਦਾ ਆਪਾਂ ਨੂੰ ਡਿਜ਼ਾਈਨਰ ਦੁਪੱਟਾ ਔਰਗੈਂਜ਼ਾ ਦੇ ਵਿੱਚ ਮਿਲਦਾ, ਆਪਾਂ ਡਾਈ ਕਰਵਾਉਣਾ, ਵਾਈਟ ਦੇ ਵਿੱਚ ਮਿਲਦਾ ਆਪਾਂ ਨੂੰ ਇਹ, ਕੋਈ ਆਪਾਂ ਰੈਡੀਮੇਡ ਦੁਪੱਟਾ ਨਹੀਂ ਲਗਾਇਆ ਇਹ। ਦੇਖੋ, ਇਹ ਆਪਾਂ ਨੂੰ ਵਾਈਟ ਦੇ ਵਿੱਚ ਮਿਲਦਾ, ਤੁਸੀਂ ਇਦਾਂ ਦਾ ਦੁਪੱਟਾ ਟਰਾਈ ਕਰ ਸਕਦੇ ਹੋਗੇ। ਬਹੁਤ ਵਧੀਆ ਆਪਣਾ ਇਹ ਵੀ ਪਾਰਟੀ ਵੇਅਰ ਜਿਹੜਾ ਹੈਗਾ ਦੁਪੱਟਾ ਹੈਗਾ। ਦੇਖੋ ਨਾ, ਟੂ ਸ਼ੇਡ ਦੇ ਵਿੱਚ ਆਪਾਂ ਨੇ ਡਾਈ ਕਰਵਾਇਆ ਹੈਗਾ। ਇੱਕ ਉਹਦੇ ਵਿੱਚ ਜ਼ਿਆਦਾ ਕੈਰਟ ਜਿਹਾ ਕਲਰ ਪਾਇਆ ਹੋਇਆ ਸੀ, ਜਿਹੜਾ ਥ੍ਰੈਡ ਪਾਇਆ ਆਪਾਂ ਨੇ ਇੱਕ ਸੂਟ ਨਾਲ ਦਾ। ਤੇ ਇਹਦਾ ਦੇਖੋ ਆਪਾਂ ਨੇ ਗੋਟੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ, ਨੀਚੇ ਆਪਾਂ ਜਿਹੜੀ ਪੇਸਟਿੰਗ ਪੱਟੀ ਵਗੈਰਾ ਲਾ ਕੇ ਟਿਸ਼ੂ ਦੀ। ਕਾਫੀ ਸੋਹਣਾ ਦੇਖੋ ਆਪਣਾ ਇਹ ਦੁਪੱਟਾ ਤਿਆਰ, ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਸੂਟ ਤਿਆਰ ਹੋਇਆ ਹੈਗਾ। ਤੁਸੀਂ ਐਦਾਂ ਦੇ ਸੂਟ ਤਿਆਰ ਕਰਵਾਉਣੇ ਨੇਗੇ ਤਾਂ ਆਪਣਾ ਹਨਾ ਆਰਡਰ ਸਾਨੂੰ ਦੇ ਕੇ, ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਹੋਊਗੀ, ਜੋ ਤੁਹਾਨੂੰ ਪਸੰਦ ਹੋਇਆ, ਜਿਹੜੀ ਫੈਬਰਿਕ ਤੇ ਤੁਸੀਂ ਤਿਆਰ ਕਰਵਾਉਣਾਗਾ ਉਸੇ ਤੇ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣਾ ਸੂਟ। ਹਾਂਜੀ, ਦੇਖੋ ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ, ਇਹ ਆਪਾਂ ਖਾਦੀ ਸਿਲਕ ਦੇ ਉੱਪਰ ਤਿਆਰ ਕਰਵਾਇਆ। ਖਾਦੀ ਸਿਲਕ ਦੀ ਫੈਬਰਿਕ ਹੈਗੀ ਇਹ ਆਪਣੀ, ਵਾਈਟ ਖਾਦੀ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਤੁਸੀਂ ਆਪਣਾ ਕਲਰਫੁਲ ਵੀ ਕਰਵਾ ਸਕਦੇ ਹੋ, ਜਿਹੜਾ ਕਲਰ ਤੁਹਾਨੂੰ ਪਸੰਦ ਹੈਗਾ ਤੁਸੀਂ ਉਸ ਤੇ ਤਿਆਰ ਕਰਵਾ ਸਕਦੇ ਹੋ। ਇਹ ਪਿਓਰ ਖਾਦੀ ਜਿਹੜੀ ਆਪਾਂ ਇਹ ਡਾਈ ਕਰਵਾਉਣੇ ਹੈਗੇ। ਇਹ ਵਾਲਾ ਵੀ ਆਪਣਾ ਸਾਰਾ ਹੈਂਡ ਵਰਕ ਦੇ ਵਿੱਚ ਤਿਆਰ ਹੈਗਾ। ਵਾਈਟ ਕਲਰ ਦੇ ਵਿੱਚ, ਆਫ ਵਾਈਟ ਚ ਆਪਾਂ ਨੇ ਤਿਆਰ ਕਰਵਾਇਆ। ਦੇਖੋ ਇਦਾਂ ਹੈਂਡ ਵਰਕ ਤੇ ਸਾਰਾ ਤਿਆਰ ਹੈਗਾ। ਇੱਧਰ ਇੱਕ ਵੱਡਾ ਫਲਾਰਾ ਜਿਹੜਾ ਇੱਕ ਖੂੰਜੇ ਦੇ ਉੱਪਰ ਆਊਗਾ, ਇੱਧਰ ਸ਼ਰਟ ਦੇ ਵੱਡਾ ਫਲਾਰਾ। ਸਾਰਾ ਆਪਣਾ ਟੋਟਲ ਹੈਂਡ 'ਚ ਦੇਖੋ ਸੂਟ ਬਣਿਆ ਹੋਇਆ, ਸਪੈਰੋ ਬਣੀ ਹੋਈ ਹੈਗੀ ਹਨਾ। ਤੇ ਆ ਸਾਰਾ ਆਪਣਾ ਜਿਹੜਾ ਵਰਕ ਹੈਗਾ, ਇਹ ਸਾਰਾ ਹੈਂਡ ਵਰਕ ਦੇ ਵਿੱਚ ਹੀ ਹੈਗਾ। ਛੋਟੇ ਛੋਟੇ ਫਲਾਰੇ ਦੇ ਵਿੱਚ ਆ ਕੇ ਸਾਰੇ ਦੇਖੋ ਬੂਟੀ ਪਾਈ ਹੋਈ ਹੈਗੀ ਬਲੂ ਕਲਰ ਦੀ। ਤੇ ਇੱਧਰ ਦੇਖੋ ਇਹਦੀ ਬਾਜੂ ਦਾ ਵਰਕ ਆ ਗਿਆ, ਇਹ ਵਾਲਾ ਬਾਜੂ ਤੇ ਵਰਕ ਆ ਗਿਆ। ਦੇਖੋ ਕਾਫੀ ਸੋਹਣਾ ਆਪਣਾ ਬਾਜੂ ਦਾ ਵਰਕ ਹੈਗਾ, ਏਦਾਂ ਮੋਰ ਬਣੇ ਹੋਏ ਨੇਗੇ, ਕਿੰਨਾ ਸੋਹਣਾ ਵਰਕ ਆਪਣਾ ਬਾਜੂ ਤੇ ਹੈਗਾ। ਬਹੁਤ ਸੋਹਣਾ ਸੂਟ ਤਿਆਰ ਹੋਇਆ ਆਪਣਾ ਹੈਂਡ ਵਰਕ ਦੇ ਵਿੱਚ। ਖਾਦੀ ਜਿਹੜੀ ਫੈਬਰਿਕ ਹੈਗੀ ਬਹੁਤ ਹੀ ਜ਼ਿਆਦਾ ਵਧੀਆ ਆਪਣਾ ਪਾਰਟੀ ਵੇਅਰ ਫੈਬਰਿਕ ਹੈਗਾ। ਤੁਸੀਂ ਬੇਝਿਜਕ ਹੋ ਕੇ ਕਿਸੇ ਵੀ ਕਲਰ 'ਚ ਇਹਨੂੰ ਡਾਈ ਕਰਵਾ ਸਕਦੇ ਹੋ, ਕੋਈ ਡਾਈ ਇਹਦੀ ਲਹਿੰਦੀ ਨਹੀਂ, ਕੁਛ ਨਹੀਂ, ਕੈਮੀਕਲ ਡਾਈ ਹੁੰਦਾ। ਜਿਹੜਾ ਵੀ ਆਪਾਂ ਸੂਟ ਡਾਈ ਕਰਵਾਉਣਾ, ਹਰ ਇੱਕ ਕੈਮੀਕਲ ਹੀ ਡਾਈ ਹੋਊਗਾ, ਕਿਉਂਕਿ ਕੈਮੀਕਲ ਡਾਈ ਹੈ ਜਿਹੜੀ ਉਹ ਕਦੇ ਵੀ ਲਹਿੰਦੀ ਨਹੀਂ ਹੈਗੀ ਧੋਤੇ ਤੋਂ। ਹਾਂਜੀ, ਬਹੁਤ ਵਧੀਆ ਆਪਣਾ ਫੈਬਰਿਕ ਹੈ ਇਹ। ਤੇ ਇੱਧਰ ਦੇਖੋ ਇਹਦੀ ਆ ਗਿਆ ਬਾਟਮ ਤੇ ਵਰਕ, ਪੂਰਾ ਹੈਵੀ ਵਰਕ ਆਪਾਂ ਨੂੰ ਬਾਟਮ ਤੇ ਮਿਲੂਗਾ। ਬਾਟਮ ਦੀਆਂ ਮੂਹਰੀਆਂ ਦੇ ਉੱਪਰ ਇਹਦਾ ਪੂਰਾ ਹੈਵੀ ਵਰਕ ਹੋਇਆ ਹੋਇਆ ਹੈਗਾ, ਪੂਰਾ ਹੈਵੀ ਵਰਕ ਦੇਖੋ ਬਾਟਮ ਦੀ ਮੂਹਰੀਆਂ ਸਾਰਾ ਆਪਾਂ ਤੁਹਾਨੂੰ ਨੇੜੇ ਕੈਮਰਾ ਕਰਕੇ ਦਿਖਾ ਦਿੰਦੇ ਹਾਂਗੇ। ਦੇਖੋ ਇਹ ਵਾਲਾ ਵਰਕ ਆ ਜਿਹੜਾ ਸਾਰਾ, ਇਹ ਮੋਰ ਚਿੜੀਆਂ ਸਾਰੇ ਹਰ ਇੱਕ ਤਰ੍ਹਾਂ ਦਾ ਵਰਕ ਆ ਜਿਹੜਾ ਇਹ ਆਪਣਾ ਮੂਹਰੀ ਤੇ ਹੋਇਆ ਹੋਇਆ। ਦੇਖੋ ਇਹਦਾ ਬਹੁਤ ਹੈਵੀ ਵਰਕ ਆ ਮੂਹਰੀ ਦਾ। ਇਹ ਦੇਖੋ ਬਾਜੂ ਤੇ ਇਹਦੇ ਮੂਹਰੀ ਤੇ ਵਰਕ ਆ ਗਿਆ, ਬਾਹਾਂ ਤੇ ਆ ਗਿਆ ਤੇ ਸ਼ਰਟ ਤੇ ਆ ਗਿਆ। ਬਹੁਤ ਜ਼ਿਆਦਾ ਸੋਹਣਾ ਸੂਟ ਆਪਣਾ ਤਿਆਰ ਹੋਇਆ। ਤੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਹੈਗਾ ਉਹ ਰੈਡੀ ਕਰਵਾਇਆ। ਟੂ ਸ਼ੇਡ ਦੇ ਵਿੱਚ ਆਪਣਾ ਦੁਪੱਟਾ ਜਿਹੜਾ ਇਹ ਤਿਆਰ ਹੋਇਆ ਹੈਗਾ। ਦੇਖੋ ਇਹਦਾ ਟੂ ਸ਼ੇਡ ਦੇ ਵਿੱਚ ਤਿਆਰ ਹੈਗਾ। ਜਿਹੜਾ ਆਪਣਾ ਸੈਂਟਰ ਹੈਗਾ ਦੁਪੱਟੇ ਦਾ, ਇਹ ਆਪਾਂ ਨੇ ਰੱਖਿਆ ਹੈਗਾ ਗੁਲਾਬੀ ਮਜੈਂਟਾ ਕਲਰ ਜਿਹਨੂੰ ਆਪਾਂ ਕਹਿੰਦੇ ਹੈਗੇ। ਤੇ ਜਿਹੜਾ ਆਪਣਾ ਫੋਰ ਸਾਈਡ ਹੈਗਾ ਇਹ ਆਪਣਾ ਆ ਗਿਆ ਵਾਈਟ ਐਦਾਂ, ਤੇ ਗੋਲਡਨ ਆਪਾਂ ਗੋਟੇ ਦੇ ਨਾਲ ਫਿਨਿਸ਼ਿੰਗ ਦਿੱਤੀ ਆ।
ਕਿੰਨਾ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਇਆਗਾ। ਤੇ ਹਾਂਜੀ, ਬਹੁਤ ਜ਼ਿਆਦਾ ਸੋਹਣਾ ਦੇਖੋ ਆਪਣਾ ਇਹ ਸੂਟ ਤਿਆਰ ਹੋਇਆ। ਦੇਖੋ, ਗੋਲਡਨ ਗੋਟੇ ਦੇ ਨਾਲ ਆਪਾਂ ਆਹ ਬਲੂ ਗੋਟੇ ਦਾ ਟੱਚ ਦਿੱਤਾ, ਡਬਲ ਗੋਟਾ ਲਗਾਇਆ ਹੋਇਆ ਆਪਾਂ ਨੇ ਉੱਪਰ। ਪਹਿਲਾਂ ਗੋਲਡਨ ਲਗਾਇਆ, ਫਿਰ ਬਲੂ ਲਗਾਇਆ, ਕਿਉਂਕਿ ਜੇ ਆਪਾਂ ਕੱਲਾ ਗੋਲਡਨ ਲਗਾ ਦਿੱਤਾ, ਵਾਈਟ ਦੇ ਨਾਲ ਇਹਨੂੰ ਬਿਲਕੁਲ ਨਹੀਂ ਸੀ ਜਚਣਾ ਹੈਗਾ। ਤੇ ਆਪਾਂ ਇਹਨੂੰ ਹਨਾ ਵਧੀਆ ਫਿਨਿਸ਼ ਕਰਨ ਦੇ ਲਈ ਦੁਪੱਟੇ ਨੂੰ ਫਿਰ ਨਾਲ ਆਪਾਂ ਬਲੂ ਦਾ ਟੱਚ ਦਿੱਤਾ। ਦੇਖੋ, ਆਹ ਬਲੂ ਕਲਰ ਵਿੱਚ ਹੈ ਇਹਦੇ, ਤਾਂ ਬਲੂ ਦਾ ਟੱਚ ਦਿੱਤਾ। ਜੇ ਆਪਾਂ ਮਜੈਂਟਾ ਵੀ ਦੇ ਸਕਦੇ ਸੀ, ਬਟ ਮਜੈਂਟਾ ਕਲਰ ਆਪਣਾ ਦੁਪੱਟੇ ਦੇ ਵਿੱਚ ਹੈਗਾ ਹੀ ਹੈਗਾ ਸੀਗਾ, ਤਾਂ ਕਰਕੇ ਆਪਣੇ ਬਲੂ ਦਾ ਟੱਚ ਦਿੱਤਾ। ਤਿੰਨੇ ਕਲਰ ਇਹਦੇ ਵਿੱਚ ਐਡ ਕਰਤੇ। ਦੇਖੋ ਕਿੰਨਾ ਸੋਹਣਾ ਆਪਣਾ ਜਿਹੜਾ ਸੂਟ ਆ ਇਹ ਬਣ ਕੇ ਤਿਆਰ ਹੋਇਆਗਾ। ਤੁਸੀਂ ਆਪਣਾ ਸੇਮ ਵੀ ਤਿਆਰ ਕਰਵਾ ਸਕਦੇ ਹੋਗੇ, ਆਪਣਾ ਡਿਫਰੈਂਟ ਕਲਰ ਦੇ ਨਾਲ, ਆਪਣਾ ਡਿਫਰੈਂਟ ਹਨਾ ਥੋੜਾ ਬਹੁਤ ਇਹ 'ਚ ਵਰਕ ਕੁਝ ਐਡ ਕਰਵਾਉਣਾ ਜਾਂ ਕੁਝ ਵਰਕ ਇਹਦਾ ਆਪਣਾ ਸ਼ਰਟ ਦੇ ਵਿੱਚ ਐਡ ਕਰਵਾਉਣਾ ਹਨਾ, ਕਰਵਾ ਸਕਦੇ ਹੋ, ਜਾਂ ਦੁਪੱਟੇ ਤੇ ਐਡ ਕਰਵਾਉਣਾ ਉਹ ਤੇ ਕਰਵਾ ਸਕਦੇ ਹੋ, ਦੁਪੱਟੇ ਦੇ ਵਿੱਚ ਬੂਟੀ ਵਗੈਰਾ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਡਿਫਰੈਂਟ ਲੁੱਕ ਵਾਲਾ, ਆਪਣਾ ਵਧੀਆ ਗਰਲਿਸ਼ ਲੁੱਕ ਵਾਲਾ ਤਿਆਰ ਹੋਇਆ ਸੂਟ। ਤੁਸੀਂ ਆਪਣਾ ਸੇਮ ਰੈਡੀ ਕਰਵਾਉਣਾ ਤਾਂ ਆਪਣਾ ਸੇਮ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਾਂ ਟੈਬੀ ਸਿਲਕ ਦੇ ਉੱਪਰ ਰੈਡੀ ਕਰਵਾਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਇਹ। ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ ਤੇ ਇਹਦਾ ਬੋਟਲ ਗ੍ਰੀਨ ਕਲਰ ਆ। ਇੱਕ ਤਾਂ ਬਲੈਕ ਜੀ ਵਿੱਚ ਬੋਟਲ ਗ੍ਰੀਨ ਹੁੰਦਾਗਾ, ਇਹ ਆਪਣਾ ਗ੍ਰੀਨ ਜਿਹੜਾ ਬ੍ਰਾਈਟ ਹੈਗਾ ਬੋਟਲ ਗ੍ਰੀਨ, ਉਹ ਵਾਲਾ ਕਲਰ ਹੈਗਾ। ਆਪਾਂ ਹੈਂਡ ਵਰਕ ਦੇ ਨਾਲ ਤਿਆਰ ਕਰਵਾਇਆ ਹੈਗਾ ਇਹ ਸੂਟ ਆਪਾਂ ਸਾਰਾ। ਤੁਹਾਨੂੰ ਡਿਜ਼ਾਈਨ ਦਿਖਾਉਣੇ ਆਂਗੇ। ਦੇਖੋ, ਸਾਰਾ ਆਪਣਾ ਟੋਟਲ ਹੈਂਡ ਵਰਕ ਦੇ ਵਿੱਚ ਰੈਡੀ ਹੋਇਆਗਾ। ਇਦਾਂ ਇਹ ਘੇਰੇ ਚਾਕ ਦੇ ਉੱਪਰ ਵਰਕ ਆ ਗਿਆ ਇਦਾਂ। ਦੇਖੋ, ਸਾਰਾ ਆਪਣਾ ਟੋਟਲ ਹੈਂਡ 'ਚ ਹੋਇਆ ਹੈ। ਸਿੱਪੀ, ਸਤਾਰੇ, ਮੋਤੀ ਦੀ ਜਿਹੜੀ ਫਿਨਿਸ਼ਿੰਗ ਹੈਗੀ ਹੋਈ ਹੋਈ ਹੈਗੀ ਹੈਂਡ ਵਰਕ ਦੇ ਵਿੱਚ। ਤੇ ਇਹਦੇ ਗਲੇ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂ। ਦੇਖੋ, ਆਹ ਵਾਲਾ ਗਲੇ ਦਾ ਵਰਕ ਹੈਗਾ ਇਦਾਂ, ਇਹ ਗਲੇ ਤੇ ਵਰਕ ਆ ਗਿਆ। ਤੇ ਇਦਾਂ ਦੇਖੋ ਇਹਦੀਆਂ ਬਾਹਾਂ ਦੇ ਉੱਪਰ ਵਰਕ। ਜਿੱਦਾਂ ਦੇਖੋ ਬਾਹਾਂ ਦੇ ਉੱਪਰ ਵਰਕ ਹੈਗਾ, ਉਦਾਂ ਇਹਦੇ ਸੇਮ ਪੈਂਟ ਪਲਾਜ਼ੋ ਆਪਾਂ ਨੇ ਤਿਆਰ ਕਰਵਾਇਆ। ਤੁਸੀਂ ਆਪਣੀ ਸਟ੍ਰੇਟ ਸਲਵਾਰ, ਪਟਿਆਲਾ ਸਲਵਾਰ ਹਨਾ, ਜਿਵੇਂ ਕਰਾਉਣਾ ਚਾਹੋ ਉਵੇਂ ਕਰਵਾ ਸਕਦੇ ਹੋਗੇ। ਇਹ ਪੈਂਟ ਪਲਾਜ਼ੋ ਕਰਵਾਇਆਗਾ ਤੇ ਪੈਂਟ ਪਲਾਜ਼ੋ ਦੇ ਮੂਹਰੀਆਂ ਤੇ ਇਦਾਂ ਹੀ ਆ ਜਾਊਗਾ ਡਿਜ਼ਾਈਨ, ਜਿੱਦਾਂ ਦਾ ਬਾਹਾਂ ਦੇ ਉੱਪਰ। ਗਲੇ ਦੇ ਉੱਪਰ ਡਿਜ਼ਾਈਨਿੰਗ ਕਾਫੀ ਸੋਹਣੀ। ਦੇਖੋ, ਪੂਰਾ ਸੋਹਣਾ ਆਪਣਾ ਵਧੀਆ ਗਰਲਿਸ਼ ਜੀ ਲੁੱਕ ਵਾਲਾ ਸੂਟ ਹੈਗਾ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਪਾਰਟੀ ਵੇਅਰ ਕਲਰ ਆ। ਦੇਖੋ, ਆਪਣਾ ਬ੍ਰਾਈਟ ਸ਼ੇਡ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ ਹੈਗਾ ਬੋਟਲ ਗ੍ਰੀਨ ਤੇ ਕਾਫੀ ਜੱਚ ਰਿਹਾ। ਜਿੰਨਾ ਜ਼ਿਆਦਾ ਬ੍ਰਾਈਟ ਕਲਰ ਹੋਊਗਾ, ਓਨਾ ਹੈਂਡ ਵਰਕ ਜ਼ਿਆਦਾ ਜਚੂਗਾ ਆਪਣਾ। ਤੇ ਹਾਂਜੀ, ਇਹਦੇ ਨਾਲ ਪਿਓਰ ਵਾਲਾ ਔਰਗੈਂਜ਼ਾ ਆਪਾਂ ਨੇ ਰੈਡੀ ਕਰਵਾਇਆ। ਦੇਖੋ, ਦੁਪੱਟਾ ਪਿਓਰ ਔਰਗੈਂਜ਼ਾ ਦਾ ਹੈਗਾ ਤੇ ਗੋਲਡਨ ਕਲਰ ਦੇ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ ਕੀਤਾ ਹੈਗਾ। ਤੁਸੀਂ ਆਪਣਾ ਪਿਓਰ ਚਨੂਨ, ਕਮਲ ਚਨੂਨ ਜਿਵੇਂ ਹਨਾ ਕਰਵਾਉਣਾ ਚਾਹੋ ਉਵੇਂ ਕਰਵਾ ਸਕਦੇ ਹੋ। ਕਾਫੀ ਸੋਹਣੀ ਵਧੀਆ ਫਿਨਿਸ਼ਿੰਗ ਨਾਲ ਆਪਣਾ ਸੂਟ ਤਿਆਰ ਹੋਇਆ। ਤੁਸੀਂ ਆਪਣਾ ਕ੍ਰਸ਼ ਟਿਸ਼ੂ ਹਨਾ ਵਗੈਰਾ ਕਿਸੇ ਤੇ ਵੀ ਆਪਣਾ ਜਿਵੇਂ ਸਿਮਰ ਟਿਸ਼ੂ, ਕ੍ਰਸ਼ ਟਿਸ਼ੂ ਹਨਾ, ਤੇ ਆਪਣਾ ਟੈਬੀ ਸਿਲਕ ਤੇ ਕਰੇਪ, ਸਾਟਨ, ਔਰਗੈਂਜ਼ਾ, ਕਾਫੀ ਸਾਰੇ ਫੈਬਰਿਕ ਨੇ ਆਪਣੇ ਹਨਾ। ਜਾਰਜੱਟ, ਸਿਲਕ ਜਾਰਜੱਟ ਦੇ ਵਿੱਚ ਨਾ ਕਾਫੀ ਆਪਣੇ ਫੈਬਰਿਕ ਆਪਣੇ ਕੋਲ ਆ ਚੁੱਕੇ ਨੇਗੇ ਹੁਣ। ਤੁਸੀਂ ਕੋਈ ਵੀ ਪਾਰਟੀ ਵੇਅਰ ਫੈਬਰਿਕ ਸੈਂਡ ਕਰਵਾ ਕੇ, ਕਲਰ ਸੈਂਡ ਕਰਵਾ ਕੇ ਹਨਾ, ਕਿਸੇ ਤੇ ਵੀ ਸੇਮ ਡਿਜ਼ਾਈਨਿੰਗ ਦੇ ਨਾਲ ਤਿਆਰ ਕਰਵਾ ਸਕਦੇ ਹੋ, ਸੇਮ ਫੈਬਰਿਕ 'ਚ ਤਿਆਰ ਕਰਵਾ ਸਕਦੇ ਹੋ ਤੇ ਆਪਣੀ ਡਿਟੇਲ ਆ ਜਿਹੜੀ ਭੇਜ ਕੇ ਸਾਨੂੰ ਰੈਡੀ ਕਰਵਾ ਕੇ ਲੈ ਸਕਦੇ ਹੋ।
ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਵਰਕ ਦੀ ਡਿਟੇਲ, ਫੈਬਰਿਕ ਦੀ ਡਿਟੇਲ ਆਪਾਂ ਵੀਡੀਓ ਵਿੱਚ ਤੁਹਾਨੂੰ ਦੱਸ ਚੁੱਕੇ ਆਂਗੇ ਵੀ ਕਿੱਦਾਂ ਤੁਸੀਂ ਆਪਣਾ ਹੁਣ ਵਰਕ ਸਕਿਪ ਕਰ ਸਕਦੇ ਹੋ, ਐਡ ਕਰ ਸਕਦੇ ਹੋ, ਕਿੱਦਾਂ ਤੁਸੀਂ ਫੈਬਰਿਕ ਚੇਂਜ ਕਰਕੇ ਇਹਦਾ ਵਰਕ ਤੁਸੀਂ ਆਪਣਾ ਕਰਵਾ ਸਕਦੇ ਹੋਗੇ ਨਾ। ਜਿਵੇਂ ਵੀ ਤੁਹਾਨੂੰ ਪਸੰਦ ਆ, ਤੁਸੀਂ ਵਿਦ ਸਟਿਚਿੰਗ ਸੂਟ ਲੈਣਾ, ਵਿਦਆਊਟ ਲੈਣਾ ਹੈ, ਜਿਵੇਂ ਵੀ ਤੁਹਾਨੂੰ ਪਸੰਦ, ਤੁਸੀਂ ਉਸੇ ਅਕੋਰਡਿੰਗ ਆਪਣਾ ਆਰਡਰ ਜਿਹੜਾ ਸਾਨੂੰ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।